ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਭਿੰਡਰ ਕਲਾਂ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਧਰਮਕੋਟ। ਚਾਰ ਮੱਝਾਂ ਵਿਖਾਉਣੀਆਂ, ਚਾਰੇ ਜਾਇਜ਼ ਜੇ ਭਾਅ ਦੀਆਂ, ਛੋਟੇ ਛੋਟੇ ਭਾਅ ਹੋਣਗੇ ਬਿਲਕੁਲ। ਜੇ ਕੋਈ ਭੈਣ ਭਰਾ ਮੱਝਾਂ ਲੈਣ ਦਾ ਚਾਹਵਾਨ ਹੋਵੇ ਤੇ ਜਮਾਂ ਜਾਇਜ਼ ਭਾਅ ਦੀਆਂ ਚਾਰ ਮੱਝਾਂ, ਥਣ ਭਾਂਡੇ ਦੀਆਂ ਚਾਰੇ ਸਾਫ ਸੁਥਰੀਆਂ ਤੇ ਗਾਵਾਂ ਵਾਲੇ ਭਾਅ। ਗਾਵਾਂ ਵਾਲੇ ਭਾਅ ਤਾਂ ਕਹਤਾ ਕਿਉਂਕਿ ਮੁੱਲ ਜਮਾਂ ਛੋਟੇ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਨਾਮ ਦੱਸ ਦਈਏ।
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ ਜੀ।
ਫੋਨ ਨੰਬਰ ਦੱਸ ਦਈਏ।
ਅਠੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ ਸਤਵੰਜਾ ਪੰਜ ਸੌ ਪੈਂਹਠ।
ਇੱਥੋਂ ਹੀ ਚੱਲ ਪੋ।
ਹਾਂਜੀ, ਇੱਧਰੋਂ ਹੀ ਕਰ ਲਓ।
ਦੱਸੋ ਇਹਦੇ ਬਾਰੇ।
ਇਹ ਜੀ ਦੂਜਾ ਸੂਆ ਝੋਟੀ ਹੈ ਜੀ, ਅੱਜ ਸੱਤਵਾਂ ਦਿਨ ਹੈ ਜੀ ਸੂਈ ਨੂੰ, ਮਗਰ ਕੱਟਾ ਜੀ।
ਜਿਹੜਾ ਚੋ ਲੈਣਾ ਦੁੱਧ।
ਨੌ ਕਿਲੋ ਜੀ ਇਸ ਟਾਈਮ।
ਕਿੰਨੇ ਦੀ?
ਇਹ ਦੇ ਦਾਂਗੇ ਅੱਸੀ ਹਜ਼ਾਰ ਦੀ ਜੀ।
ਉਹ ਬੱਚਾ ਅੱਸੀ ਹਜ਼ਾਰ ਦੀ ਦੇ ਦੇਣੀ ਆ।
ਨੀਲੀ ਰਾਵੀ ਦੀ ਝੋਟੀ ਹੈ ਜੀ, ਦੀਵਾਲੀ ਆਫਰ ਹੀ ਆ ਜੀ।
ਠੀਕ ਹੈ।
ਚੌਕੀ ਮੂੰਹ ਆ।
ਮੂੰਹ ਤੋਂ ਚਾਰ ਦੰਦ, ਹਫਤੇ ਦੀ ਸੂਈ ਥੱਲੇ ਨੌ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ, ਜਿਹੜਾ ਤੁਸੀਂ ਚੋ ਲੈਣਾ। ਦੁੱਧ ਅੱਗੇ ਵੱਧ ਜੂਗੀ, ਉਹ ਤੁਹਾਡੀ ਸੇਵਾ ਸੰਭਾਲ ਆ। ਜਿੰਨਾ ਦਾਣਾ ਦਾ ਪਾ ਲੇਟੀ ਪਾਓਗੇ ਤੇ ਓਨਾ ਕਰਮ ਵਾਲੀ ਚਵਾ ਦੂਗੀ। ਅੱਜ ਜਿਹੜਾ ਤੁਸੀਂ ਭਾਂਡੇ 'ਚ ਮਿਣ ਕੇ ਲੈ ਜਾਣਾ, ਇਹ ਨੌ ਕਿਲੋ ਹੈ। ਵੀਡੀਓ ਬਣਾ ਰਹੇ ਆ ਬਾਰਾਂ ਕੁ ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ ਕਿਉਂਕਿ ਸੂਈ ਸਵਾਈ ਹੈਗੀ, ਆਥਣ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ।
ਬਾਕੀ ਸਿੰਗ ਬਹੁਤ ਚੰਗਾ ਹੀ ਕੱਟੇ ਦਾ।
ਹੂੰ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਨੌ ਕਿਲੋ ਚਾਰ ਟਾਈਮ ਭਾਵੇਂ ਪੰਜ ਟਾਈਮ ਚੋ ਕੇ ਲੈ ਜਾਓ। ਕਿੰਨੇ ਦੀ?
ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ ਦੇ ਦੇਣੀ, ਜਮਾਂ ਜਾਇਜ਼ ਭਾ। ਦੋ ਨੰਬਰ ਤੇ।
ਇਹ ਜੀ ਤੀਜੇ ਸੂਏ ਸੂਣ ਵਾਲੀ ਹੈ ਜੀ, ਬਸ ਇੱਕ ਦੋ ਦਿਨ ਲਊਗੀ ਜੀ ਸੂਣ ਚ, ਤੇ ਇਹ ਆਪਾਂ ਦੇ ਦਾਂਗੇ ਅਠਾਹਠ ਹਜ਼ਾਰ ਦੀ।
ਹੂੰ, ਕਿੰਨਾ ਦੁੱਧ ਦੇ ਦੂ?
ਦੁੱਧ ਹੀ ਬਾਰਾਂ ਕਿਲੋ ਦਾ ਆਰਾਮ ਨਾਲ ਚਵਾ ਹੀ ਦੇਣਾ ਜੀ ਇਹਨੇ, ਥਣ ਲੇਵੇ ਵਾਲੀ ਹੈ ਜੀ।
ਲਓ ਜੀ, ਅਠਾਹਠ ਹਜ਼ਾਰ ਦੀ, ਦੋ ਘੱਟ ਸੱਤਰ ਦੀ, ਤੋਕੜਾਂ ਵਾਲਾ ਭਾ। ਬਾਰਾਂ ਕਿਲੋ ਦੁੱਧ ਬਾਈ ਦੱਸਦਾ ਖੁੱਲਾ ਪਿਆ ਜੂ। ਇੰਨਾ ਕੁ ਤਾਂ ਚਲੋ ਚਾਹੀਦਾ ਵੀ ਆ। ਬਾਕੀ ਗੱਲ ਫੇਰ ਮੋੜ ਕੇ ਉੱਥੇ ਹੀ ਆ ਜਾਂਦੀ ਆ, ਗਾਂ ਵਾਲਾ ਸੇਵਾ ਨਾ ਕਰੇ, ਪੱਠੇ ਡੱਠੇ ਨਾ ਪਾਵੇ ਤੇ ਫੇਰ ਉੱਥੇ ਪਸ਼ੂ ਵੀ ਕੀ ਕਰੂ ਵਿਚਾਰਾ। ਤੇ ਜੇ ਵਧੀਆ ਸੁਭਾ ਅਗਲਾ ਦੋ ਤਿੰਨ ਕਿਲੋ ਨਾਰਮਲ ਫੀਡ ਆ ਇਹ, ਘੱਟ ਤੋਂ ਘੱਟ ਦੋ ਤਿੰਨ ਕਿਲੋ, ਇਦੂ ਘੱਟ ਤਾਂ ਹੁਣ ਫਿਰ ਕੀ ਪਊਗੀ? ਬੁੱਕ ਦਾਣੇ ਨਾਲ ਤਾਂ ਫਿਰ ਦੁੱਧ ਨੇ ਬਾਲਟੀ ਕਾਹਦੀ ਭਰਨੀ ਆ। ਦੋ ਤਿੰਨ ਕਿਲੋ ਸੁਬਾਹ ਫੀਡ ਪਾਵੇ ਵਧੀਆ, ਦੋ ਤਿੰਨ ਕਿਲੋ ਹੱਥ ਨੇ ਪਾਵੇ ਤੇ ਗਿਆਰਾਂ ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਪਿਆ ਜੂ। ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਦੀ। ਦੋ ਨੰਬਰ। ਤਿੰਨ ਨੰਬਰ ਬਾਈ।
ਇਹ ਜੀ ਤੀਜੇ ਸੂਏ ਸੂਣੀ ਹੈ ਜੀ, ਬਸ ਸ਼ਾਮ ਨੂੰ ਜਾਂ ਕੱਲ੍ਹ ਤੱਕ ਸੂਪੂਗੀ ਜੀ।
ਤਿਆਰ ਹੀ ਆ।
ਹਾਂਜੀ, ਤਿਆਰ ਹੀ ਆ ਜੀ। ਯਾਨੀ ਕਿ ਮਾਲਕ ਦੱਸਦੇ ਵੀ ਦੂਜੇ ਸੂਈ ਤੇਰਾਂ ਕਿਲੋ ਦੁੱਧ ਚੋਇਆ ਜੀ, ਤੇ ਚਵਾ ਵੀ ਤੋਂ ਗਰਮ ਵਾਲੀ ਚੌਦਾਂ ਪੰਦਰਾਂ ਕਿਲੋ ਦਾ ਚਵਾਊਗੀ ਖੁੱਲਾ ਡੁੱਲਾ।
ਹੂੰ, ਕਿੰਨੇ ਦੀ?
ਇਹਦਾ ਮੁੱਲ ਬਿਆਸੀ ਹਜ਼ਾਰ ਜੀ।
ਲਓ ਜੀ, ਲੱਖ ਤੋਂ ਥੱਲੜੇ ਭਾ।
ਬਾਕੀ ਕੱਦ ਵਾਲੀ ਆ, ਵਜਨ ਵਾਲੀ ਆ, ਵੱਡੀ ਆ।
ਹੂੰ, ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਦਸ ਦਾ ਚਵਾਜੂ, ਬਿਆਸੀ ਹਜ਼ਾਰ ਦੀ। ਇਹ ਸੂਣ ਨੂੰ ਤਿਆਰ ਹੈ, ਰਾਤ ਨੂੰ ਦੀਵਾਲੀ ਮਨਾ ਦੇ ਜਾਂ ਕੱਲ ਨੂੰ ਦਿਵਾਲਾ ਮਨਾ ਦੇ, ਤਿਆਰ ਆ ਜਮਾਂ ਇਹ।
ਬਾਕੀ ਭਾਵੇਂ
ਭਾਰ ਦੀ ਸਾਰੇ ਪਸ਼ੂਆਂ ਦੀ ਗਾਰੰਟੀ ਹੋਊ। ਤੁਹਾਡੇ ਘਰੇ ਜਾਂਦਾ ਪਸ਼ੂ ਭਾਰ ਕੱਢ ਜੇ ਤੇ ਅਗਲਾ ਮੱਝ ਬਾਈ ਦੇ ਘਰੇ ਬੰਨ ਜੇ ਤੇ ਜਿੰਨੇ ਪੈਸੇ ਦਿੱਤੇ ਹੋਣੇ ਤੇ ਉਹ ਅਗਲਾ ਆਪਦੇ ਪੈਸੇ ਲੈ ਜੇ, ਭਾਰ ਦੀ ਗਾਰੰਟੀ ਹੋਊਗੀ।
ਗਾਰੰਟੀ ਫੁੱਲ ਰਜਾਈ ਹੋਈ ਆ ਜੀ, ਇਸ ਟਾਈਮ ਹੀ ਰੱਜੀ ਹੋਈ ਆ।
ਹਾਂ, ਲੇਵਾ ਬਹੁਤ ਸੋਹਣਾ ਅਮਰੀਕਨ ਵਰਗਾ।
ਬਾਕੀ ਝਾੜੂ ਬਹੁਤ ਆ, ਸਾਰੀਆਂ ਐਂ ਘਰ ਖਾਈ ਤੂੰ ਨਾ ਵੀ।
ਹੂੰ ਬਾਈ ਕਹਿੰਦਾ ਚਾਰੂ ਚੂਰੂ ਬਹੁਤ ਆ ਤੇ ਸਹੀ ਮੈਨੇ ਪਸ਼ੂ ਜਿਹੜਾ ਚਾਰੂ ਹੋਵੇ, ਖਾਊ ਪੀਊਗਾ ਫੇਰ ਹੀ ਦੁੱਧ ਦੇਣਾ। ਕਈ ਪਸ਼ੂ ਹੁੰਦੇ ਆ ਕਿ ਵੀ ਕਹਿੰਦਾ ਬਾਈ ਯਾਰ ਫਿਰ ਮੇਰੀ ਮੱਝ ਲੇਟੀ ਨਹੀਂ ਖਾਂਦੀ, ਜਦੋਂ ਲੇਟੀ ਨਹੀਂ ਖਾਣੀ ਫਿਰ ਦੁੱਧ ਕਾਹਦਾ ਦੇਣਾ।
ਨੌ ਦੀ
ਤੇ ਬਾਈ ਕਹਿੰਦਾ ਚਾਰੂ ਫੁੱਲ ਆ, ਕੁਛ ਮਰਜ਼ੀ ਪਾਵੇ ਅਗਲਾ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਦੇ ਦੇਣੀ ਬਿਆਸੀ ਹਜ਼ਾਰ ਦੀ।
ਹਾਂਜੀ ਹਾਂਜੀ, ਬਿਆਸੀ ਹਜ਼ਾਰ।
ਵੱਡੇ ਕੱਦ ਵਾਲੀ ਮੱਝ, ਤੀਜਾ ਸੂਆ ਤਿਆਰ ਸੂਣ ਨੂੰ। ਚਾਰ ਨੰਬਰ ਤੇ ਆਇਆ ਸ਼ਰਮਾ।
ਇਹ ਜੀ ਦੂਜੇ ਸੂਏ ਸੂਈ ਆ ਜੀ, ਅੱਜ ਅੱਠ ਦਿਨ ਹੋ ਗਏ ਸੂਈ ਨੂੰ, ਇਹਦੇ ਥੱਲੇ ਸੱਤ ਕਿਲੋ ਦੁੱਧ ਆਈ ਇਸ ਟਾਈਮ।
ਕਿੰਨੇ ਦੀ?
ਇਹਦਾ ਮੁੱਲ ਵੀ ਅਠਾਹਠ ਹਜ਼ਾਰ ਜੀ ਝੋਟੀ ਦਾ।
ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਆ, ਦੁੱਧ ਹੈਗਾ ਜਿਹੜਾ ਤੁਸੀਂ ਚੋ ਲੈਣਾ
ਬਾਕੀ ਕੱਦ ਵਾਲੀ ਦਸ ਗਿਆਰਾਂ ਕਿਲੋ ਚਵਾ ਦੂੰ,
ਸੱਤ ਕਿਲੋ,
ਹਾਂਜੀ ਹਾਂਜੀ।
ਕੱਦ ਬਹੁਤ ਆ ਝੋਟੀ ਦਾ।
ਸੱਤ ਕਿਲੋ ਦੁੱਧ ਆ ਜਿਹੜਾ ਚੋ ਲੈਣਾ ਤੁਸੀਂ, ਦੋ ਘੱਟ ਦੇ ਦੇਣੀ ਆ ਸੱਤਰ ਦੀ, ਅਠਾਹਠ ਹਜ਼ਾਰ ਦੀ। ਦੁੱਧ ਬਾਹਲਾ ਨਹੀਂ, ਦਸ ਕੁ ਕਿਲੋ ਦਾ ਪਿਆ ਜੂ। ਬਾਕੀ ਗੱਲ ਫੇਰ ਭਰਾਵੋ ਉੱਥੇ ਹੀ ਆ, ਸੇਵਾ।
ਇਹ ਬੰਦੇ ਤੋਂ ਆਈ ਉਹ ਜਦੋਂ ਗਰੀਬ ਘਰੋਂ।
ਠੀਕ ਹੈ, ਘੱਟ ਸੇਵਾ ਵਾਲੇ ਘਰੋਂ ਹੀ ਆਈ ਆ ਉਹ ਤੁਹਾਨੂੰ।
ਇੱਥੇ ਲਿਆਉਣਾ ਦੋ ਜਾਨਵਰ ਲਿਆਉਣਾ, ਉਹਨਾਂ ਦੀ ਵੀ ਪਾ ਦੇ।
ਇਹਨੇ ਕਦੇ ਜ਼ਿੰਦਗੀ 'ਚ ਫੀਡ ਹੀ ਨਹੀਂ ਦੇਖੀ ਜੀ ਉਹਨਾਂ ਦੇ ਘਰੇ, ਜਦੋਂ ਸੇਵਾ ਹੋ ਗਈ ਇਹਨੇ ਆਪੇ ਦੁੱਧ ਦੇ ਦੇਣਾ ਹੀ ਹੁਣ ਤਾਂ।
ਠੀਕ ਹੈ। ਹੂੰ ਅਠਾਹਠ ਹਜ਼ਾਰ ਦੀ ਤੇ ਦੋ ਬੱਕਰੀਆਂ। ਪਹਿਲਾਂ ਦੱਸਣਾ ਹੀ ਸ਼ਰਮਾ, ਦੋ ਬੱਕਰੀਆਂ ਵੀ।
ਇੱਕ ਤਾਜੀ ਸੂਈ ਆ ਜੀ, ਕੱਲ ਕੱਲ ਦੀ ਸੂਈ ਆ ਜੀ, ਪੱਠ ਦਿੱਤੀ ਆ ਜੀ ਉਹਨੇ, ਪਹਿਲਣੀ ਆ ਜੀ ਪੱਠ।
ਹੂੰ ਠੀਕ ਹੈ,
ਪਹਿਲੇ ਸੂਏ ਚ ਆ ਚੌਗੀ ਮੂੰਹ, ਇਹਦਾ ਮੁੱਲ ਸਤਾਰਾਂ ਹਜ਼ਾਰ।
ਪਹਿਲਾ ਸੂਆ ਸਤਾਰਾਂ ਹਜ਼ਾਰ ਦੀ ਪੱਠ, ਮਗਰ ਵੀ ਪੱਠ।
ਹਾਂਜੀ, ਆਪਦੀ ਆਪਦੀ ਪੱਠ ਆ ਜੀ।
ਹੂੰ
ਹਾਂਜੀ,
ਸਤਾਰਾਂ ਹਜ਼ਾਰ ਦੀ ਦੇ ਦੇਣੀ ਆ, ਮਗਰ ਵੀ ਪੱਠ ਹੀ ਆ। ਇੱਕ ਬੱਚਾ ਦਿੱਤਾ।
ਮੂੰਹ ਤੋਂ ਚਾਰ ਦੰਦ ਆ ਜੀ ਬੱਕਰੀ।
ਠੀਕ ਹੈ, ਚੌਗੀ ਆ ਮੂੰਹ ਤੋਂ।
ਆਹ ਆਹ ਪੱਠ ਪੂਰੀ ਅੰਬਰਸਰੀ ਬੱਕਰੀ ਦੀ, ਇਹ ਦੇ ਦਾਂਗੇ ਆਪਾਂ ਸੱਤ ਹਜ਼ਾਰ ਦੀ।
ਹੂੰ ਆਹ ਸੱਤ ਹਜ਼ਾਰ ਦੀ, ਆਹ ਸਤਾਰਾਂ ਹਜ਼ਾਰ ਦੀ, ਕੱਲ੍ਹ ਦੀ ਸੂਈ ਵੀ ਆ। ਤੇ ਜੇ ਕੋਈ ਆ ਛੋਟਾ ਬੱਚਾ, ਇਹ ਸੱਤ ਹਜ਼ਾਰ ਦੀ।
ਬੱਚਾ ਵੀ ਝੱਲਦੀ ਹੈ, ਅਗਲਾ ਕਹਿੰਦਾ ਬੱਚੇ ਨਹੀਂ ਝੱਲਦੀਆਂ ਵੀ ਪੀ ਜਾਂਦੀ ਹੈ।
ਹੂੰ ਲਓ ਜੀ, ਭੁੱਖ ਲੱਗੀ ਤੇ ਡਹਿ ਪਈ ਉਹ ਆ ਵੀ, ਕਹਿੰਦੇ ਇਹ ਤਾਂ ਪਿਆਉਂਦੇ ਨਹੀਂ, ਆ ਵੀ ਰੰਬੜਦਾ ਮੈਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਪੱਠ, ਇੱਕ ਸੂਈ ਸਵਾਈ ਬੱਕਰੀ, ਪਹਿਲਣ ਚਾਰ ਦੰਦ ਤੇ ਚਾਰ ਮੱਝਾਂ, ਛੇ ਨਾਗ ਹੈ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।